ਮੇਰਾ ਨਾਮ ਪਾਸਟਰ ਜਸਵੀਰ ਹੈ ਔਰ ਪਾਸਟਰ ਵੈਲਫੇਅਰ ਐਸੋਸੀਏਸ਼ਨ ਜੈਤੋ ਦੀ ਰਜਿਸਟਰ ਕਰਾਈ ਵੀ ਆ, ਉਸ ਦਾ ਮੈਂ ਪ੍ਰੈਜ਼ੀਡੈਂਟ ਹਾਂ। ਔਰ ਨਾਲ ਮੇਰੇ ਸਾਰੇ ਪਰਮੇਸ਼ਰ ਦਾਸ ਹੈ ਔਰ ਨਾਲ ਜਿੰਨੇ ਵੀ ਪਾਸਟਰ ਜੋ ਅੱਜ ਅਸੀਂ ਇਕੱਠੇ ਹੋਏ ਹਾਂ, ਸਾਡੇ ਜੈਤੋ ਦੇ ਪਾਸਟਰ ਮੰਗਤ ਜੀ ਹੈ, ਸਾਡੀ ਐਸੋਸੀਏਸ਼ਨ ਦੇ ਮੈਂਬਰ ਆ ਉਹ, ਅਤੇ ਅੱਜ ਅਚਾਨਚੱਕ ਹੀ ਉਹਨਾਂ ਦੀ ਡੈਥ ਹੋ ਗਈ ਅਤੇ ਸਾਡੇ ਕੋਲੇ ਕਬਰਸਤਾਨ ਨਹੀਂ।
ਕਬਰਸਤਾਨ
ਤਾਂ ਕਬਰਸਤਾਨ ਨਾ ਹੁੰਦਿਆਂ ਹੋਏ ਸਾਨੂੰ ਬੜੀ ਸ਼ਰਮਿੰਦਗੀ ਦੇ ਨਾਲ ਸਾਨੂੰ ਉਹਨਾਂ ਨੂੰ, ਕਿਉਂਕਿ ਉਹ ਜੰਮਪਲ ਸੀ ਗੁਰਦਾਸਪੁਰ ਦੇ, ਪਰ ਉਹ ਸੇਵਾ ਜੈਤੋ ਕਰ ਰਹੇ ਸੀ, ਇੱਥੇ ਉਹਨਾਂ ਦੇ ਬੱਚੇ ਪੜ੍ਹਦੇ ਸੀ, ਕਾਫੀ ਲੰਮੇ ਸਮੇਂ ਤੋਂ ਉਹ ਜੈਤੋ ਰਹਿ ਰਹੇ ਸੀਗੇ, ਪਰ ਅਚਾਨਚੱਕ ਹੀ ਉਹਨਾਂ ਦੀ ਡੈਥ ਹੋਣ ਦੇ ਕਾਰਨ ਸਾਨੂੰ ਕਬਰਸਤਾਨ ਨਾ ਹੁੰਦਿਆਂ ਹੋਇਆਂ ਅਤੇ ਸਾਨੂੰ ਉਹਨਾਂ ਨੂੰ ਉਹਦਾ ਨਾਂ ਕੀ ਹੈ ਗੁਰਦਾਸਪੁਰ ਉਹਨਾਂ ਨੂੰ ਭੇਜਣਾ ਪਿਆ। ਅਤੇ ਅਸੀਂ ਕਈ ਵਾਰ ਅੱਡ ਅੱਡ ਪਾਰਟੀਆਂ ਨੂੰ ਅਸੀਂ ਮੰਗ ਪੱਤਰ ਦੇ ਚੁੱਕੇ ਹਾਂ, ਪਰ ਸਾਡੀ ਕਿਸੇ ਨੇ ਵੀ ਕੋਈ ਸੁਣਵਾਈ ਨਹੀਂ ਕੀਤੀ। ਅੱਜ ਅਸੀਂ ਬੜੇ ਹੀ ਦੁਖੀ ਹਾਂ, ਬਹੁਤ ਸਾਡਾ ਦਿਲ ਦੁਖੀ ਆ, ਪਰੇਸ਼ਾਨ ਹੈ ਵੀ ਸਾਡੇ ਜੈਤੋ ਦੇ ਵਿੱਚ ਕਬਰਸਤਾਨ ਨਾ ਹੁੰਦਿਆਂ ਹੋਇਆ।
ਗੁਰਦਾਸਪੁਰ ਤੋਂ ਇਲਾਵਾ ਕਿਤੇ ਹੋਰ ਨੇੜੇ ਤੇੜੇ ਹੋਰ ਕਿਤੇ ਵੀ ਨਹੀਂ ਜੈਤੋ ਤੋਂ ਇਲਾਵਾ?
ਹਾਂ, ਬਠਿੰਡੇ ਦੇ ਵਿੱਚ ਕਬਰਸਤਾਨ ਹੈਗਾ ਜੀ ਅਤੇ ਫਰੀਦਕੋਟ ਦੇ ਵਿੱਚ ਹੈਗਾ, ਪਰ ਜੈਤੋ ਦੇ ਵਿੱਚ ਹੈ ਨਹੀਂ।
ਹੂੰ। ਹੂੰ।
ਜੈਤੋ 'ਚ ਲਗਭਗ 11,000 ਦੀ ਕ੍ਰਿਸਚਨ ਲੋਕ ਹੈਗੇ ਆ।
ਠੀਕ ਹੈ।
ਹਾਂਜੀ, ਇਸ ਹਲਕੇ ਦੇ ਵਿੱਚ, ਪਰ ਸਾਡੇ ਕੋਲ ਕਬਰਸਤਾਨ ਨਹੀਂ।
ਹੂੰ। ਕਬਰਸਤਾਨ ਹੈ ਨਹੀਂ।
ਹਾਂਜੀ।
ਕੋਈ ਵਾਅਦਾ ਵਗੈਰਾ ਕਿਸੇ ਸਰਕਾਰ ਨੇ ਕੀਤਾ ਸੀ ਪਹਿਲਾਂ?
ਹਾਂਜੀ, ਵਾਅਦਾ ਸਾਡੇ ਕਾਂਗਰਸ ਪਾਰਟੀ ਦੇ ਅਸੀਂ ਉਹਨਾਂ ਨੂੰ ਸਰਦਾਰ ਮੁਹੰਮਦ ਸਦੀਕ ਜੀ ਨੂੰ ਅਸੀਂ ਮੰਗ ਪੱਤਰ ਦਿੱਤਾ ਸੀਗਾ ਅਤੇ ਉਹਨਾਂ ਨੇ ਵਿਸ਼ਵਾਸ ਦਵਾਇਆ ਸੀ ਅਸੀਂ ਇਹਦਾ ਨਾਂ ਕੀ ਹੈ ਤੁਹਾਨੂੰ ਕਬਰਸਤਾਨ ਦੇਵਾਂਗੇ, ਪਰ ਉਹ ਸਰਕਾਰ ਚਲੀ ਗਈ। ਉਸ ਤੋਂ ਬਾਅਦ ਅਸੀਂ ਸਾਡੇ ਜੈਤੋ ਦੇ MLA ਅਨਮੋਲਕ ਉਹਨਾਂ ਨੂੰ ਮਿਲੇ, ਅਸੀਂ ਕਈ ਵਾਰ ਉਹਨਾਂ ਨੂੰ ਵੀ ਮੰਗ ਪੱਤਰ ਦੇ ਚੁੱਕੇ ਹਾਂ ਔਰ ਉਹਨਾਂ ਸਾਨੂੰ ਵਿਸ਼ਵਾਸ ਦਵਾਇਆ ਸੀ ਆਪਦੀ ਸਰਕਾਰ ਦੇ ਵਿੱਚ ਤੁਹਾਨੂੰ ਕਬਰਸਤਾਨ ਦੇਵਾਂਗੇ, ਪਰ ਉਹਨਾਂ ਨੇ ਸਾਨੂੰ ਇਹਦਾ ਨਾਂ ਕੀ ਹਜੇ ਤੱਕ ਸਾਨੂੰ ਕੁਛ ਨਹੀਂ ਮਿਲਿਆ। ਮੈਂ ਆਪਣੇ ਅਨਮੋਲ ਜੀ ਨੂੰ ਫੋਨ ਵੀ ਲਾਇਆ ਸੀਗਾ, ਉਹ ਕਿਸੇ ਸ਼ਾਇਦ ਬਿਜੀ ਹੋਣੇ, ਉਹਨਾਂ ਨੂੰ ਫੋਨ ਅਟੈਂਡ ਨਹੀਂ ਕੀਤਾ ਅਤੇ ਮੇਰੀ ਆਪਣੇ ਜਿਹੜੇ ਉਹਨਾਂ ਦੇ PA ਹੈਗੇ ਆ ਮਲਹੋਤਰਾ, ਉਹਨਾਂ ਨਾਲ ਵੀ ਗੱਲ ਹੋਈ, ਉਹ ਕਹਿੰਦੇ ਤੁਹਾਡੀ ਮੈਂ ਗੱਲ ਕਰਾਉਂਦਾ, ਪਰ ਹਜੇ ਤੱਕ ਕੋਈ ਗੱਲਬਾਤ ਨਹੀਂ ਹੋਈ।
ਹੂੰ।
ਪਰ ਸਾਨੂੰ ਪਾਸਟਰ ਜੀ ਨੂੰ, ਮੰਗਤ ਜੀ ਨੂੰ ਵਾਪਸ ਗੁਰਦਾਸਪੁਰ ਭੇਜਣਾ ਪਿਆ।
ਇਸ ਤੋਂ ਪਹਿਲਾਂ ਵੀ ਹੁੰਦੀ ਹੋਣਗੇ ਮੌਤਾਂ, ਉਹਨਾਂ ਦਾ ਫਿਰ ਕੀ?
ਹਾਂਜੀ, ਮੇਰੇ ਆਪ ਦੇ ਖੁਦ ਦੇ ਮੇਰੇ ਫਾਦਰ ਸਾਹਿਬ ਸੀਗੇ, ਉਹਨਾਂ ਦੀ ਡੈਥ ਹੋਈ, ਸਾਨੂੰ ਉਹਦਾ ਨਾਂ ਕੀ ਹੈ ਉਹਨਾਂ ਦੇ ਸੰਸਕਾਰ ਕਰਨਾ ਪਿਆ, ਕਿਉਂਕਿ ਸਾਡੀ ਜਿਹੜੀ ਕ੍ਰਿਸਚਨ ਕਮਿਊਨਿਟੀ ਦੇ ਅਨੁਸਾਰ ਜਿਹੜੀ ਸਾਡੀ ਡੈੱਡ ਬੋਡੀ ਹੁੰਦੀ ਸਾਨੂੰ ਮਿੱਟੀ ਵਿੱਚ ਦਫਨਾਇਆ ਜਾਣਾ ਚਾਹੀਦਾ।
ਜੀ। ਹੂੰ।
ਅਤੇ ਸਾਡੇ ਇੱਕ ਜੈਤੋ ਦੇ ਪਾਸਟਰ ਬੂਟਾ ਜੀ ਹੈ, ਉਹਨਾਂ ਦੇ ਫਾਦਰ ਨੂੰ ਸਾਨੂੰ ਇਹਦਾ ਨਾਂ ਕੀ ਹੈ ਫਰੀਦਕੋਟ ਭੇਜਣਾ ਪਿਆ। ਅਤੇ ਕਈ ਵਾਰ ਪਰਿਵਾਰ ਬਹੁਤ ਗਰੀਬ ਹੁੰਦਾ, ਉਹਨਾਂ ਨੂੰ ਇਹ ਬਹੁਤ ਹੀ ਸਮੱਸਿਆ ਆਉਂਦੀ ਹੈ, ਕਈ ਵਾਰ ਕਿਸੇ ਕੋਲ ਪੈਸੇ ਨਹੀਂ ਹੁੰਦੇ ਅਤੇ ਉਹਨਾਂ ਨੂੰ ਲਿਜਾਣ ਵਿੱਚ ਬਹੁਤ ਵੱਡੀ ਸਮੱਸਿਆ ਆਉਂਦੀ ਹੈ।
ਠੀਕ ਹੈ। ਹੂੰ। ਹੂੰ, ਮਤਲਬ ਧਾਰਮਿਕ ਰਹੁ ਰੀਤ ਵੀ ਬਦਲਣੇ ਪਏ ਤੁਹਾਨੂੰ ਇਹ ਨਾ ਹੋਣ ਕਾਰਨ।
ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
ਹੂੰ।
ਅਸੀਂ ਸਰਕਾਰ ਨੂੰ ਇਹੀ ਤੁਹਾਡੇ ਮਾਧਿਅਮ ਦੁਆਰਾ ਅਸੀਂ ਮੰਗ ਕਰਦੇ ਹਾਂ ਵੀ ਸਾਨੂੰ ਜੈਤੋ ਦੇ ਵਿੱਚ ਕਬਰਸਤਾਨ ਦਿੱਤਾ ਜਾਵੇ।
ਪਾਸਟਰ ਜੀ ਦੀ ਡੈਥ ਬੋਡੀ ਨੂੰ ਲੈ ਕੇ ਆਪਣੇ ਪਰਿਵਾਰ ਸਮੇਤ ਚਰਚ ਦੇ ਵਿੱਚੋਂ ਜਗ੍ਹਾ ਨਾ ਮਿਲਣ ਦੇ ਕਾਰਨ ਜੈਤੋ ਵਿੱਚੋਂ ਲੈ ਕੇ ਜਾ ਰਹੇ ਨੇ ਆਪਣੇ ਜਨਮ ਭੂਮੀ ਗੁਰਦਾਸਪੁਰ ਦੇ ਵਿੱਚ। ਸੋ ਬੜੇ ਦੁੱਖ ਦੇ ਨਾਲ ਇਹ ਗੱਲ ਦੱਸੀ ਜਾ ਰਹੀ ਆ ਕਿ ਅੱਜ ਸਾਡੀਆਂ ਸਰਕਾਰਾਂ ਸਾਡੇ ਮਸੀਹ ਭਾਈਚਾਰੇ ਲਈ ਕੀ ਕਰ ਰਹੀਆਂ ਨੇ? ਕੁਝ ਵੀ ਨਹੀਂ ਕਰ ਰਹੀਆਂ। ਬੜੇ ਦੁੱਖ ਦੀ ਗੱਲ ਹੈ ਕਿ ਜਦੋਂ ਇੱਕ ਦਾਸ ਦੀ ਡੈਥ ਹੋ ਜਾਂਦੀ ਆ ਜਾਂ ਕਿਸੇ ਮਸੀਹ ਪਰਿਵਾਰ ਦੀ ਡੈਥ ਹੋ ਜਾਂਦੀ ਆ, ਤਾਂ ਦੁੱਖ ਦੀ ਗੱਲ ਇਹ ਆ ਕਿ ਸਾਡੇ ਕਿਤੇ ਵੀ ਉਸ ਨੂੰ ਦਫਨਾਉਣ ਵਾਸਤੇ ਥਾਂ ਦੀ ਕੋਈ ਵੀ ਵਿਵਸਥਾ ਨਹੀਂ ਕੀਤੀ ਗਈ। ਪੂਰਾ ਮਸੀਹ ਭਾਈਚਾਰਾ, ਸਾਡੇ ਮੌਜੂਦਾ ਪਾਸਟਰ ਐਸੋਸੀਏਸ਼ਨ ਇਸ ਜਗ੍ਹਾ ਦੇ ਉੱਤੇ ਨੇ ਤੇ ਬੜੇ ਦੁੱਖ ਦੇ ਨਾਲ ਜੋ ਆਪਣਾ ਪਰਿਵਾਰ ਲੈ ਕੇ ਜੋ ਗੁਰਦਾਸਪੁਰ ਜਾ ਰਹੇ ਨੇ ਇਹਨਾਂ ਨੂੰ ਉੱਥੇ ਦਫਨਾਉਣ ਦੇ ਵਾਸਤੇ। ਸੋ ਆਪਣੇ ਪਰਿਵਾਰ ਨੂੰ ਲੈ ਕੇ ਪ੍ਰਭੂ ਦੇ ਦਾਸ ਡੈੱਡ ਬੋਡੀ ਨੂੰ ਲੈ ਕੇ ਤੇ ਆਪਣੇ ਪਿੰਡ ਗੁਰਦਾਸਪੁਰ ਨੂੰ ਰਵਾਨਾ ਹੁੰਦੇ ਹੋਏ ਬੜੇ ਦੁੱਖ ਦੇ ਨਾਲ ਇਹ ਗੱਲ ਕਹਿ ਰਹੇ ਹਾਂ। ਅਸੀਂ ਮੰਗ ਕਰਦੇ ਹਾਂ ਇਸ ਗੱਲ ਦੀ ਕਿ ਹੁਣ ਤੱਕ ਸਾਨੂੰ ਸਰਕਾਰਾਂ ਜਿਹੜੀਆਂ ਬਸ ਦਿਲਾਸਾ ਦਿੰਦੀਆਂ ਆ ਰਹੀਆਂ ਨੇ, ਤੁਹਾਡੇ ਲਈ ਇਹ ਕਰਾਂਗੇ, ਉਹ ਕਰਾਂਗੇ, ਪਰ ਸਭ ਤੋਂ ਵੱਡੀ ਦੁੱਖ ਦੀ ਗੱਲ ਇਹ ਆ ਕਿ ਜਦੋਂ ਇੱਕ ਦਾਸ ਦੀ ਡੈਥ ਹੋ ਜਾਂਦੀ ਆ ਤਾਂ ਉਹਦੇ ਕਬਰਸਤਾਨ ਦੇ ਲਈ ਜਗ੍ਹਾ ਨਹੀਂ ਮਿਲਦੀ। ਬੜੀ ਦੁੱਖ ਦੀ ਗੱਲ ਹੈ। ਦੇਖੀਏ ਸਾਡਾ ਮਸੀਹ ਭਾਈਚਾਰਾ ਇਸ ਗੱਲ ਤੇ ਰੋਸ ਪ੍ਰਦਰਸ਼ਨ ਕਰ ਰਿਹਾ।
ਮੇਰਾ ਨਾਮ ਪਾਸਟਰ ਜਸਵੀਰ ਹੈ ਔਰ ਪਾਸਟਰ ਵੈਲਫੇਅਰ ਐਸੋਸੀਏਸ਼ਨ ਜੈਤੋ ਦੀ ਰਜਿਸਟਰ ਕਰਾਈ ਵੀ ਆ, ਉਸ ਦਾ ਮੈਂ ਪ੍ਰੈਜ਼ੀਡੈਂਟ ਹਾਂ ਔਰ ਨਾਲ ਮੇਰੇ ਸਾਰੇ ਪਰਮੇਸ਼ਰ ਦਾਸ ਹੈ ਔਰ ਨਾਲ ਜਿੰਨੇ ਵੀ ਪਾਸਟਰ ਜੋ ਅਸੀਂ ਅੱਜ ਅਸੀਂ ਇਕੱਠੇ ਹੋਏ ਹਾਂ, ਸਾਡੇ ਜੈਤੋ ਦੇ ਪਾਸਟਰ ਮੰਗਤ ਜੀ ਹੈ, ਸਾਡੀ ਐਸੋਸੀਏਸ਼ਨ ਦੇ ਮੈਂਬਰ ਆ ਉਹ, ਤੇ ਅੱਜ ਚਾਣਚੱਕੀ ਉਹਨਾਂ ਦੀ ਡੈਥ ਹੋ ਗਈ ਤੇ ਸਾਡੇ ਕੋਲੇ ਕਬਰਸਤਾਨ ਨਹੀਂ।
ਕਬਰਸਤਾਨ।
ਤਾਂ ਕਬਰਸਤਾਨ ਨਾ ਹੁੰਦਿਆਂ ਹੋਏ ਸਾਨੂੰ ਬੜੀ ਸ਼ਰਮਿੰਦਗੀ ਦੇ ਨਾਲ ਸਾਨੂੰ ਉਹਨਾਂ ਨੂੰ, ਕਿਉਂਕਿ ਉਹ ਜੰਪਲ ਸੀ ਗੁਰਦਾਸਪੁਰ ਦੇ, ਪਰ ਉਹ ਸੇਵਾ ਜੈਤੋ ਕਰ ਰਹੇ ਸੀ, ਇੱਥੇ ਉਹਨਾਂ ਦੇ ਬੱਚੇ ਪੜ੍ਹਦੇ ਸੀ, ਕਾਫੀ ਲੰਮੇ ਸਮੇਂ ਤੋਂ ਉਹ ਜੈਤੋ ਰਹਿ ਰਹੇ ਸੀਗੇ, ਪਰ ਚਾਣਚੱਕੀ ਉਹਨਾਂ ਦੀ ਡੈਥ ਹੋਣ ਦੇ ਕਾਰਨ ਸਾਨੂੰ ਕਬਰਸਤਾਨ ਨਾ ਹੁੰਦਿਆਂ ਹੋਇਆਂ ਤੇ ਸਾਨੂੰ ਉਹਨਾਂ ਨੂੰ ਉਹਦਾ ਨਾਂ ਕੀ ਹੈ, ਗੁਰਦਾਸਪੁਰ ਉਹਨਾਂ ਨੂੰ ਭੇਜਣਾ ਪਿਆ। ਤੇ ਅਸੀਂ ਕਈ ਵਾਰ ਅੱਡ ਅੱਡ ਪਾਰਟੀਆਂ ਨੂੰ ਅਸੀਂ ਮੰਗ ਪੱਤਰ ਦੇ ਚੁੱਕੇ ਹਾਂ, ਪਰ ਸਾਡੀ ਕਿਸੇ ਨੇ ਵੀ ਕੋਈ ਸੁਣਵਾਈ ਨਹੀਂ ਕੀਤੀ। ਅੱਜ ਅਸੀਂ ਬੜੇ ਹੀ ਦੁਖੀ ਹਾਂ, ਬਹੁਤ ਸਾਡਾ ਦਿਲ ਦੁਖੀ ਆ, ਪਰੇਸ਼ਾਨ ਹੈ ਵੀ ਸਾਡੇ ਜੈਤੋ ਦੇ ਵਿੱਚ ਕਬਰਸਤਾਨ ਨਾ ਹੁੰਦਿਆਂ ਹੋਇਆ।
ਗੁਰਦਾਸਪੁਰ ਤੋਂ ਇਲਾਵਾ ਕਿਤੇ ਹੋਰ ਨੇੜੇ ਤੇੜੇ ਹੋਰ ਕਿਤੇ ਵੀ ਨਹੀਂ ਜੈਤੋ ਤੋਂ ਇਲਾਵਾ?
ਹਾਂ, ਬਠਿੰਡੇ ਦੇ ਵਿੱਚ ਕਬਰਸਤਾਨ ਹੈਗਾ ਜੀ ਤੇ ਫਰੀਦਕੋਟ ਦੇ ਵਿੱਚ ਹੈਗਾ, ਪਰ ਜੈਤੋ ਦੇ ਵਿੱਚ ਹੈ ਨਹੀਂ।
ਹੂੰ। ਹੂੰ।
ਜੈਤੋ 'ਚ ਲਗਭਗ 11,000 ਦੀ ਕ੍ਰਿਸਚਨ ਲੋਕ ਹੈਗੇ ਆ।
ਠੀਕ ਹੈ।
ਹਾਂਜੀ, ਇਸ ਹਲਕੇ ਦੇ ਵਿੱਚ, ਪਰ ਸਾਡੇ ਕੋਲ ਕਬਰਸਤਾਨ ਨਹੀਂ।
ਕਬਰਸਤਾਨ ਹੈ ਨਹੀਂ।
ਹਾਂਜੀ।
ਕੋਈ ਵਾਅਦਾ ਵਗੈਰਾ ਕਿਸੇ ਸਰਕਾਰ ਨੇ ਕੀਤਾ ਸੀ ਪਹਿਲਾਂ?
ਹਾਂਜੀ, ਵਾਅਦਾ ਸਾਡੇ ਕਾਂਗਰਸ ਪਾਰਟੀ ਦੇ ਅਸੀਂ ਉਹਨਾਂ ਨੂੰ ਸਰਦਾਰ ਮੁਹੰਮਦ ਸਦੀਕ ਜੀ ਨੂੰ ਅਸੀਂ ਮੰਗ ਪੱਤਰ ਦਿੱਤਾ ਸੀਗਾ ਅਤੇ ਉਹਨਾਂ ਨੇ ਵਿਸ਼ਵਾਸ ਦਵਾਇਆ ਸੀ, ਅਸੀਂ ਇਹਦਾ ਨਾਂ ਕੀ ਹੈ, ਤੁਹਾਨੂੰ ਕਬਰਸਤਾਨ ਦੇਵਾਂਗੇ, ਪਰ ਉਹ ਸਰਕਾਰ ਚਲੀ ਗਈ। ਉਸ ਤੋਂ ਬਾਅਦ ਅਸੀਂ ਸਾਡੇ ਜੈਤੋ ਦੇ MLA ਅਨਮੋਲਕ, ਉਹਨਾਂ ਨੂੰ ਮਿਲੇ ਅਸੀਂ ਕਈ ਵਾਰ, ਉਹਨਾਂ ਨੂੰ ਵੀ ਮੰਗ ਪੱਤਰ ਦੇ ਚੁੱਕੇ ਹਾਂ ਔਰ ਉਹਨਾਂ ਨੇ ਸਾਨੂੰ ਵਿਸ਼ਵਾਸ ਦਵਾਇਆ ਸੀ ਆਪਦੀ ਸਰਕਾਰ ਦੇ ਵਿੱਚ ਤੁਹਾਨੂੰ ਕਬਰਸਤਾਨ ਦੇਵਾਂਗੇ, ਪਰ ਉਹਨਾਂ ਨੇ ਸਾਨੂੰ ਇਹਦਾ ਨਾਂ ਕੀ ਹਜੇ ਤੱਕ ਸਾਨੂੰ ਕੁਛ ਨਹੀਂ ਮਿਲਿਆ। ਮੈਂ ਆਪਣੇ ਅਨਮੋਲ ਜੀ ਨੂੰ ਫੋਨ ਵੀ ਲਾਇਆ ਸੀਗਾ, ਉਹ ਕਿਸੇ ਸ਼ਾਇਦ ਬਿਜੀ ਹੋਣੇ, ਉਹਨਾਂ ਨੂੰ ਫੋਨ ਅਟੈਂਡ ਨਹੀਂ ਕੀਤਾ ਅਤੇ ਮੇਰੀ ਆਪਣੇ ਜਿਹੜੇ ਉਹਨਾਂ ਦੇ PA ਹੈਗੇ ਆ ਮਲਹੋਤਰਾ, ਉਹਨਾਂ ਨਾਲ ਵੀ ਗੱਲ ਹੋਈ, ਉਹ ਕਹਿੰਦੇ ਤੁਹਾਡੀ ਮੈਂ ਗੱਲ ਕਰਾਉਂਦਾ, ਪਰ ਹਜੇ ਤੱਕ ਕੋਈ ਗੱਲਬਾਤ ਨਹੀਂ ਹੋਈ। ਪਰ ਸਾਨੂੰ ਪਾਸਟਰ ਜੀ ਨੂੰ, ਮੰਗਤ ਜੀ ਨੂੰ ਵਾਪਸ ਗੁਰਦਾਸਪੁਰ ਭੇਜਣਾ ਪਿਆ।
ਇਸ ਤੋਂ ਪਹਿਲਾਂ ਵੀ ਹੁੰਦੀ ਹੋਣਗੇ ਮੌਤ, ਉਹਨਾਂ ਦਾ ਫਿਰ ਕੀ?
ਹਾਂਜੀ, ਮੇਰੇ ਆਪ ਦੇ ਖੁਦ ਦੇ ਮੇਰੇ ਫਾਦਰ ਸਾਹਿਬ ਸੀਗੇ, ਉਹਨਾਂ ਦੀ ਡੈਥ ਹੋਈ, ਸਾਨੂੰ ਉਹਦਾ ਨਾਂ ਕੀ ਹੈ, ਉਹਨਾਂ ਦੇ ਸੰਸਕਾਰ ਕਰਨਾ ਪਿਆ, ਕਿਉਂਕਿ ਸਾਡੀ ਜਿਹੜੀ ਕ੍ਰਿਸਚਨ ਕਮਿਊਨਿਟੀ ਦੇ ਅਨੁਸਾਰ ਜਿਹੜੀ ਸਾਡੀ ਡੈੱਡ ਬੋਡੀ ਹੁੰਦੀ, ਸਾਨੂੰ ਮਿੱਟੀ ਵਿੱਚ ਦਫਨਾਇਆ ਜਾਣਾ ਚਾਹੀਦਾ।
ਜੀ।
ਅਤੇ ਸਾਡੇ ਇੱਕ ਜੈਤੋ ਦੇ ਪਾਸਟਰ ਬੂਟਾ ਜੀ ਹੈ, ਉਹਨਾਂ ਦੇ ਫਾਦਰ ਨੂੰ ਸਾਨੂੰ ਇਹਦਾ ਨਾਂ ਕੀ ਹੈ, ਫਰੀਦਕੋਟ ਭੇਜਣਾ ਪਿਆ। ਅਤੇ ਕਈ ਵਾਰ ਪਰਿਵਾਰ ਬਹੁਤ ਗਰੀਬ ਹੁੰਦਾ ਹੈ, ਉਹਨਾਂ ਨੂੰ ਇਹ ਬਹੁਤ ਹੀ ਸਮੱਸਿਆ ਆਉਂਦੀ ਹੈ।
ਠੀਕ ਹੈ।
ਕਈ ਵਾਰ ਕਿਸੇ ਕੋਲ ਪੈਸੇ ਨਹੀਂ ਹੁੰਦੇ ਅਤੇ ਉਹਨਾਂ ਨੂੰ ਲਿਜਾਣ ਵਿੱਚ ਬਹੁਤ ਵੱਡੀ ਸਮੱਸਿਆ ਆਉਂਦੀ ਹੈ।
ਮਤਲਬ ਧਾਰਮਿਕ ਰਹੁ ਰੀਤ ਵੀ ਬਦਲਣੇ ਪਏ ਤੁਹਾਨੂੰ ਇਹ ਨਾ ਹੋਣ ਕਾਰਨ।
ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
ਹੂੰ।
ਅਸੀਂ ਸਰਕਾਰ ਨੂੰ ਇਹੀ ਤੁਹਾਡੇ ਮਾਧਿਅਮ ਦੁਆਰਾ ਅਸੀਂ ਮੰਗ ਕਰਦੇ ਹਾਂ ਵੀ ਸਾਨੂੰ ਜੈਤੋ ਦੇ ਵਿੱਚ ਕਬਰਸਤਾਨ ਦਿੱਤਾ ਜਾਵੇ।
ਪਾਸਟਰ ਜੀ ਦੀ ਡੈਥ ਬੋਡੀ ਨੂੰ ਲੈ ਕੇ ਆਪਣੇ ਪਰਿਵਾਰ ਸਮੇਤ ਚਰਚ ਦੇ ਵਿੱਚੋਂ ਜਗ੍ਹਾ ਨਾ ਮਿਲਣ ਦੇ ਕਾਰਨ ਜੈਤੋ ਵਿੱਚੋਂ ਲੈ ਕੇ ਜਾ ਰਹੇ ਨੇ ਆਪਣੇ ਜਨਮ ਭੂਮੀ ਗੁਰਦਾਸਪੁਰ ਦੇ ਵਿੱਚ। ਸੋ ਬੜੇ ਦੁੱਖ ਦੇ ਨਾਲ ਇਹ ਗੱਲ ਦੱਸੀ ਜਾ ਰਹੀ ਆ ਕਿ ਅੱਜ ਸਾਡੀਆਂ ਸਰਕਾਰਾਂ ਸਾਡੇ ਮਸੀਹ ਭਾਈਚਾਰੇ ਲਈ ਕੀ ਕਰ ਰਹੀਆਂ ਨੇ? ਕੁਝ ਵੀ ਨਹੀਂ ਕਰ ਰਹੀਆਂ। ਬੜੇ ਦੁੱਖ ਦੀ ਗੱਲ ਹੈ ਕਿ ਜਦੋਂ ਇੱਕ ਦਾਸ ਦੀ ਡੈਥ ਹੋ ਜਾਂਦੀ ਆ ਜਾਂ ਕਿਸੇ ਮਸੀਹ ਪਰਿਵਾਰ ਦੀ ਡੈਥ ਹੋ ਜਾਂਦੀ ਆ, ਤਾਂ ਦੁੱਖ ਦੀ ਗੱਲ ਇਹ ਆ ਕਿ ਸਾਡੇ ਕਿਤੇ ਵੀ ਉਸ ਨੂੰ ਦਫਨਾਉਣ ਵਾਸਤੇ ਥਾਂ ਦੀ ਕੋਈ ਵੀ ਵਿਵਸਥਾ ਨਹੀਂ ਕੀਤੀ ਗਈ। ਪੂਰਾ ਮਸੀਹ ਭਾਈਚਾਰਾ, ਸਾਡੇ ਮੌਜੂਦਾ ਪਾਸਟਰ ਐਸੋਸੀਏਸ਼ਨ ਇਸ ਜਗ੍ਹਾ ਦੇ ਉੱਤੇ ਨੇ ਤੇ ਬੜੇ ਦੁੱਖ ਦੇ ਨਾਲ ਜੋ ਆਪਣਾ ਪਰਿਵਾਰ ਲੈ ਕੇ ਜੋ ਗੁਰਦਾਸਪੁਰ ਜਾ ਰਹੇ ਨੇ ਇਹਨਾਂ ਨੂੰ ਉੱਥੇ ਦਫਨਾਉਣ ਦੇ ਵਾਸਤੇ। ਸੋ ਆਪਣੇ ਪਰਿਵਾਰ ਨੂੰ ਲੈ ਕੇ ਪ੍ਰਭੂ ਦੇ ਦਾਸ ਡੈੱਡ ਬੋਡੀ ਨੂੰ ਲੈ ਕੇ ਤੇ ਆਪਣੇ ਪਿੰਡ ਗੁਰਦਾਸਪੁਰ ਨੂੰ ਰਵਾਨਾ ਹੁੰਦੇ ਹੋਏ ਬੜੇ ਦੁੱਖ ਦੇ ਨਾਲ ਇਹ ਗੱਲ ਕਹਿ ਰਹੇ ਹਾਂ। ਅਸੀਂ ਮੰਗ ਕਰਦੇ ਹਾਂ ਇਸ ਗੱਲ ਦੀ ਕਿ ਹੁਣ ਤੱਕ ਸਾਨੂੰ ਸਰਕਾਰਾਂ ਜਿਹੜੀਆਂ ਬਸ ਦਿਲਾਸਾ ਦਿੰਦੀਆਂ ਆ ਰਹੀਆਂ ਨੇ, ਤੁਹਾਡੇ ਲਈ ਇਹ ਕਰਾਂਗੇ, ਉਹ ਕਰਾਂਗੇ, ਪਰ ਸਭ ਤੋਂ ਵੱਡੀ ਦੁੱਖ ਦੀ ਗੱਲ ਇਹ ਆ ਕਿ ਜਦੋਂ ਇੱਕ ਦਾਸ ਦੀ ਡੈਥ ਹੋ ਜਾਂਦੀ ਹੈ ਤਾਂ ਉਹਦੇ ਕਬਰਸਤਾਨ ਦੇ ਲਈ ਜਗ੍ਹਾ ਨਹੀਂ ਮਿਲਦੀ। ਬੜੀ ਦੁੱਖ ਦੀ ਗੱਲ ਹੈ। ਦੇਖੀਏ ਸਾਡਾ ਮਸੀਹ ਭਾਈਚਾਰਾ ਇਸ ਗੱਲ ਤੇ ਰੋਸ ਪ੍ਰਦਰਸ਼ਨ ਕਰ ਰਿਹਾ।